ਹਾਂਜੀ ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ ਤੇ ਬਾਈ ਜੀਵਨ ਸਿੰਘ ਮੱਲੇ ਕੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾ ਰਹੇ ਆ, ਜਿਹਦੇ ਵਿੱਚੋਂ ਇੱਕ ਤਾਜ਼ੀ ਸੂਈ ਹੈ ਤੇ ਦੋ ਮਿੱਤਰੋ ਵਹਿੜਾਂ ਸੂਣ ਵਾਲੀਆਂ। ਪੂਰੀ ਜਿਹੜੀ ਗੱਲਬਾਤ ਬਾਈ ਜੀਵਨ ਦੇ ਨਾਲ ਕਰਾਂਗੇ। ਬਾਈ ਦਾ ਜਿਹੜਾ ਘਰ ਹੈ ਫਲਾਈਆਂ ਵਾਲੇ ਗੁਰਦੁਆਰੇ ਦੇ ਬੈਕ ਸਾਈਡ ਬਾਈ ਦਾ ਘਰ ਹੈ ਤੇ ਪਹਿਲਾਂ ਵੀ ਕਾਫੀ ਆਪਾਂ ਵੀਡੀਓ ਬਾਈ ਦੇ ਘਰੋਂ ਆਪਾਂ ਪਾ ਚੁੱਕੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨੇ ਨਗ ਮਿੱਤਰੋ ਚੰਗੇ ਆ, ਤਿੰਨਾਂ ਦਾ ਅੱਡੋ ਅੱਡ ਰੇਟ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਜੀਵਨ ਦੇ ਨਾਲ ਕਰਦੇ ਆ। ਤੇ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਪਲੂਣ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ ਤੇ ਸਿਹਤ ਪੱਖੋਂ ਮਿੱਤਰੋ ਸੋਹਣੀ ਆ, ਸਰੀਰ ਦੀ ਬਣਤਰ ਬਹੁਤ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਆ, ਸੂਣ ਦੇ ਬਿਲਕੁਲ ਨੇੜੇ ਆ ਤੇ ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਆ, ਰੰਗ ਵੀ ਬਹੁਤ ਸੋਹਣਾ, ਸਰੀਰ ਪੱਖੋਂ ਬਹੁਤ ਚੰਗੀ ਆ। ਫਿਰ ਆਪਾਂ ਕਹਿੰਦੇ ਆ ਤੇ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ। ਹਾਂ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ? ਕਈ ਵੀਡੀਓ ਪਾਤੀਆਂ ਤੇਰੇ ਘਰ ਹਨਾ?
ਹਾਂਜੀ।
ਠੀਕ ਹੈ। ਅੱਜ ਇਹ ਜਿਹੜੇ ਤਿੰਨੇ ਨਗ ਹੈ, ਪਹਿਲੇ ਨੰਬਰ ਤੇ ਜਿਹੜੀ ਪਲੂਣ ਵਹਿੜ ਆ, ਮੂੰਹੋਂ ਕਿਵੇਂ ਆ?
ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਹੈ। ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਹਜੇ 10 ਦਿਨ ਬਾਕੀ ਹੈ।
ਠੀਕ ਹੈ, ਤੇ ਤੋਰੋ ਜੀ ਇੱਕ ਵਾਰੀ ਫਿਰ। ਨਾਲ ਦੀ ਨਾਲ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਸੋ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਮੂੰਹੋਂ ਬਾਈ ਕਹਿੰਦਾ ਵੀ ਦੋ ਦੰਦ ਆ, ਸਿਹਤ ਪੱਖੋਂ ਮਿੱਤਰੋ ਸੋਹਣੀ ਹੈ ਤੇ ਕੱਦ ਦਰਮਿਆਨਾ ਹੈ, ਕਿਉਂਕਿ ਹਜੇ ਪਲੂਣ ਨੇ ਮਿੱਤਰੋ ਸੂਣਾ, ਅਗਲੇ ਸਾਲ ਤਾਈਂ ਇਹਦਾ ਕੱਦ ਹੋਰ ਵੀ ਵੱਧ ਜਾਣਾ। ਤੇ ਰੰਗ ਵੀ ਫਿਰ ਆਪਾਂ ਕਹਿੰਦੇ ਬਹੁਤ ਚੰਗਾ ਤੇ ਜਿਹੜੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ। ਸੋ ਜਿਹੋ ਜਿਹਾ ਪਸ਼ੂ ਹੁੰਦੇ ਆ ਮਿੱਤਰੋ, ਆਪਾਂ ਉਹੋ ਜਿਹੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਿੱਡਾ ਕੱਦ ਹੁੰਦਾ ਤਾਂ ਜੋ ਜੋੜਾ ਵੀ ਭਰਾ ਚੱਲ ਕੇ ਆਵੇ, ਮੁੜ ਕੇ ਨਾ ਜਾਵੇ। ਤੇ ਇਹਦੀ ਕੀ ਕੀ ਡਿਟੇਲ ਆ, ਮੰਨ ਲਾ ਕੀ ਰੇਟ ਕਰਤਾ ਜਿਹਦਾ?
ਇਹਦਾ 1.5 ਹੈ ਜੀ।
1.5 ਮਾਣ ਤਾਣ?
ਮਾਣ ਤਾਣ।
ਠੀਕ ਹੈ। ਪਹਿਲੇ ਸੂਏ ਸੂਣਾ, ਮੂੰਹੋਂ ਦੋ ਦੰਦ ਆ।
ਦੰਦ ਆ ਜੀ।
ਠੀਕ ਹੈ, ਮੁੱਲ 1.5 ਹੈ। ਠੀਕ ਹੈ, ਤੇ ਫੇਰ ਦਿਖਾ ਦਈਏ ਤੁਹਾਨੂੰ ਥਣ ਨੇੜੋਂ ਕਰਕੇ। ਠੰਡੀ ਸੀਲ ਮਿੱਤਰੋ ਫੁੱਲ ਹੈ। ਦੂਜੇ ਨੰਬਰ ਤੇ ਇਹਦਾ ਜੀ ਕਿਹੜਾ ਸੂਆ?
ਇਹਦਾ ਦੂਜਾ ਸੂਆ।
ਦੂਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਬਾਕੀ ਆ?
ਇਹ ਹਜੇ ਲੈ ਜੂ ਜੀ 15 ਦਿਨ।
ਹਾਂ, ਕੱਚੀ ਆ ਹਨਾ। ਤੇ ਤੋਰੋ ਜੀ ਨੂੰ। ਰੰਗ ਮਿੱਤਰੋ ਬਹੁਤ ਸੋਹਣਾ ਇਹਦਾ ਵੀ ਤੇ ਦੂਜੇ ਸੂਏ ਸੂਣਾ, 10-15 ਦਿਨ ਸੂਣ ਦੇ ਵਿੱਚ ਬਾਕੀ ਹੈ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ, ਕਈ ਵਾਰ ਮਸ਼ੀਨਰੀ ਚੜ੍ਹਨ ਦੇ ਨਾਲ ਇੱਕ ਦੋ ਦਿਨਾਂ ਦਾ ਫਰਕ ਵੀ ਪੈ ਜਾਂਦਾ। ਹਜੇ ਹਵਾਨਾ ਬਣਾਉਣਾ ਇਹਨੇ ਸਟਾਰਟ ਹੀ ਕੀਤਾ। ਮੋੜ ਲਓ ਜੀ। ਤੇ ਰੰਗ ਸੋਹਣਾ, ਸਿਹਤ ਪੱਖੋਂ ਵੀ ਠੀਕ ਹੈ। ਤੇ ਕੀ ਰੇਟ ਕਰਤਾ ਜੀ ਇਹਦਾ ਫਿਰ ਆਪਾਂ?
ਇਹਦਾ 75,000।
75, ਓਕੇ। ਇਹਦਾ 75, ਇਹਦਾ 1.5 ਹਨਾ। ਤੀਜੇ ਨੰਬਰ ਤੇ ਮਿੱਤਰੋ ਜਰਸੀ ਕ੍ਰੋਸ ਗਾਂ, ਸੂਆ ਕਿਹੜਾ ਹੋਊਗਾ ਜੀ ਇਹਦਾ?
ਇਹਦਾ ਦੂਜਾ ਜੀ।
ਠੀਕ ਹੈ। ਕਦੋਂ ਕੁ ਦੀ ਸੂਈ ਵੀ ਆ?
ਇੱਕ ਪਰਸੋਂ ਤੜਕੇ ਸੂਈ ਹੈ ਜੀ।
ਠੀਕ ਹੈ, ਤੋਰੋ ਜੀ ਉਹਨੂੰ ਵੀ। ਕੱਦ ਕਾਠ ਮਿੱਤਰੋ ਇਹਦਾ ਵੀ ਠੀਕ ਹੈ। ਪਰਸੋਂ ਤੜਕੇ ਦੀ ਬਾਈ ਕਹਿੰਦਾ ਵੀ ਸੂਈ ਹੈ। ਮਗਰ ਬੱਚਾ, ਬੱਚਾ ਕਿ ਬੱਚੀ?
ਬੱਚਾ ਜੀ।
ਬੱਚਾ, ਠੀਕ ਹੈ। ਤੇ ਥਣ ਲੇਵੇ ਦੀ ਸਾਫ਼ ਹੈ ਤੇ ਧਾਰ ਚੋਈ ਵੀ ਹੈ। ਜਿਹੜੇ ਵੀਡੀਓ ਬਣਾਉਣ ਦਾ ਟਾਈਮ ਆ ਸਾਡਾ 9:30, 10 ਕੁ ਵਜੇ ਅਸੀਂ ਵੀਡੀਓ ਬਣਾ ਰਹੇ ਹਾਂ। ਕਈ ਭਰਾ ਕਹਿ ਦੇਣਗੇ ਵੀ ਥੱਲੋਂ ਕੁਛ ਦੀਂਹਦਾ ਨਹੀਂ, ਤੇ ਤੁਸੀਂ ਸ਼ਾਮ ਤਾਈਂ ਜਿਹੜੇ ਭਰਾ ਨੇ ਕਈ ਵਾਰ WhatsApp ਰਾਹੀਂ ਵੀਡੀਓ ਮੰਗਵਾ ਕੇ ਤੁਸੀਂ ਲੇਵਾ ਦੇਖ ਸਕਦੇ ਹੋ। ਵੈਸੇ ਤਾਂ ਖੁਦ ਤੁਸੀਂ ਤਸੱਲੀ ਕੋਲੇ ਆ ਕੇ ਮਿੱਤਰੋ ਕਰੋ ਤੇ ਉਹਦੇ ਵਰਗੀ ਰੀਸ ਨਹੀਂ। ਕਿੰਨਾ ਕੁ ਹੁਣ ਬੋਲਾ ਹੈ?
ਇਹਦੇ 11-12 ਕਿਲੋ ਬੋਲਾ ਜੀ।
11 12, ਠੀਕ ਹੈ। ਕੱਢ ਦੂਗੀ 14 15, ਹਨਾ?
ਹਾਂਜੀ ਹਾਂਜੀ, ਵੱਧ ਹੀ ਕੱਢੂ ਜੀ।
ਓਕੇ। ਥੋੜੇ ਥਣ ਜ਼ਰੂਰ ਮੋਟੇ ਆ ਇਹਦੇ ਤੇ ਜਦੋਂ ਪਸਮਾ ਹੁੰਦਾ। ਤੇ ਮੁੱਲ ਕੀ ਕਰਤਾ ਜੀ ਫਿਰ?
ਮੁੱਲ ਦਾ 62,000 ਜੀ।
62,000, ਮਾਣ ਤਾਣ।
ਮਾਣ ਤਾਣ ਹੋ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
9465 ਜੀ 62247।
94 652 62247, 9465262247 ਬਾਈ ਦਾ ਫੋਨ ਨੰਬਰ ਆ।
52 62247।
ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਕਰਿਓ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮਿਹਰਬਾਨੀ ਮਿੱਤਰੋ।
ਲੈ ਜਾ।